ਉਹ ਕਹਿੰਦੇ ਚੀਮੇ ਬਾਈ ਹੁਣਾਂ ਨੇ ਆਹ ਚੋਟੀ ਦਾ ਕੱਪ ਕਰਾ ਦਿੱਤਾ। ਭਰਾਵਾਂ ਦਾ ਧੰਨਵਾਦ ਕਰਦੇ ਆ। ਅਗਲੀ ਕਬੱਡੀ ਉਸਤਾਦ ਜੀ, ਆਹ ਕੌਣ ਆ ਗਿਆ? ਮੰਨਾ ਫਰਾਂਸ ਵਾਲਾ ਆ ਗਿਆ। ਅਗਲੀ ਕਬੱਡੀ ਫੇਰ ਮੰਨਾ ਪਾਉਣ ਵਾਸਤੇ ਵਧਦਾ ਹੋਇਆ ਕਿ ਖੇਡ ਕੇ ਕਬੱਡੀ ਉਹ ਗੱਭਰੂ ਪੰਜਾਬ ਨੇ।
R&B।
Of ਹੋ ਗਿਆ।
ਉਹਨਾਂ ਦੇ ਓਏ, ਡਰਿੰਕ ਬ੍ਰੇਕ ਹੋ ਗਈ, ਡਰਿੰਕ ਕਰ ਆਈਏ।
ਦੂਜਾ ਬਾਜੂ, ਉਹ ਦੂਜੀ।
ਡਰਿੰਕ ਬ੍ਰੇਕ ਹੋਈ ਆ।
ਵਧੀਆ ਪਲੇਅਰ।
ਵਧੀਆ।
ਵੀਰ ਘੁੰਮਣ ਬਦਲ ਕਹਿੰਦੇ ਵੀ ਜਿਹੜਾ ਵੀ ਕਹਿੰਦੇ ਫਿਰ ਉਹਦੇ ਵੱਲੋਂ ਤਿੰਨ ਜੱਫੇ ਲਾ ਲੇਗਾ, 500 ਯੂਰੋ ਦਾ ਵੱਡਾ ਮਾਨ ਸਨਮਾਨ ਹੋਵੇ। ਵੱਡੇ ਮਾਨ ਵਾਲੇ ਸੁੱਖਾ ਸ਼ੇਰਗਿੱਲ ਵਾਲਾ ਸਾਡਾ ਭਰਾ ਤੇ ਪਰ ਉਧਰਲੇ ਪਾਸੇ ਫੜ ਕੇ ਜੱਫੇ ਦਾ। ਆਹ ਸਾਹਮਣੇ ਕਹਿੰਦੇ ਮੇਰੇ ਵੀਰੋ ਸ਼ੁਰੂ ਜੱਫਾ ਲਾਉਣਾ ਤੇ ਘੁੰਮਣ ਹਰੀ ਕਹਿੰਦੇ ਨੋਟਾਂ ਦਾ ਮੀਂਹ ਵਰਾਉਣਗੇ ਮੇਰੇ ਵੀਰੋ। ਲਓ ਸਾਹਮਣੇ ਬੱਬੂ ਬਾਈ ਚੱਕ ਮੈਂ ਕਿਤੇ ਕਰਦੇ ਗੱਲ ਕਰ। ਔਰ ਸਾਹਮਣੇ ਗੱਟ ਤੋੜੀ ਛਾਤੀ ਦਾ ਮੇਰੇ ਵੀਰ ਐ ਗਿਆ ਚਾਰ ਖਿਡਾਰੀਆਂ ਵੱਲ ਵਧੀਆ ਹੁਣ ਕੌਣ ਜੱਫਾ ਲਾਵੇਗਾ? ਸਮਾਂ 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 ਮੇਰੇ ਪੰਜਾਬੀ ਵੀਰੋ। ਲਓ ਸਵਾਦ ਆਇਆ ਮੇਰੇ ਵੀਰ ਮਾਂ ਫੇਰ ਕਬੱਡੀ ਦਾ। ਐਨ ਕਹਿੰਦੇ ਮੇਲਾ ਭਰਿਆ ਹੋਇਆ। ਲਓ ਸਾਹਮਣੇ ਕਹਿੰਦੇ ਅਗਲੀ ਰੇਡ ਪਾਉਣ ਲਈ ਬੱਬਾ ਕਹਿੰਦੇ ਘਰੋੜੀ ਵਾਲਾ ਜਿਹੜਾ ਕਹਿੰਦੇ ਤਿਆਰ ਹੈ ਮੇਰੇ ਵੀਰੋ। ਆਓ ਸਾਹਮਣੇ ਵੇਖਾਂਗੇ ਚਾਰਾਂ ਦੀ ਲੱਗੀ ਹੋਈ ਚੈਨ, ਲੋਕੀ ਕਹਿੰਦੇ ਸਵਾਦ ਲੈ ਰਹੇ ਐ ਚੱਲਦੇ ਹੋਏ ਮੇਲੇ ਦਾ। ਲਓ ਸਾਹਮਣੇ ਕਹਿੰਦੇ ਐਨ ਰੌਣਕ ਮੇਲਾ ਵੱਡਾ, ਲੋਕਾਂ ਦੀ ਨਿਗਾਹ ਟਿਕੀ ਹੋਈ ਹੈ ਆਹ ਮੈਚ ਨੂੰ ਲੈ ਕੇ। ਲੈ ਵੀ ਬੱਬੂ ਬਾਈ ਸ਼ੇਰ ਕਹਾਣੀ ਉਧਰਲੇ ਪਾਸੇ ਫਿਰ ਕਬੱਡੀ ਪਾ ਦਿੱਤੀ ਨੌਜਵਾਨ ਨੇ। ਆਓ ਵੜ ਕੇ ਕਬੱਡੀ ਪਾਈ ਹੋਈ ਔਰ ਦੂਸਰੇ ਪਾਸੇ ਲੱਕੀ ਸਮਾਣੇ ਵਾਲਾ ਤੇ ਕਿਸਮਾਂ ਦੇ ਵਿੱਚ ਫੈਸਲਾ
ਹੋਣੀ, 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 ਹੋਣੀ। ਲਓ ਜੀ, ਸੁੱਟ ਲਿਆ ਗੱਬਰ, ਗੱਬਰ ਸੁੱਟ ਲਿਆ ਬਈ। ਮੈਚ ਬਰਾਬਰ ਆ ਜੀ।
ਲੋਕੀ ਖੜ ਕੇ ਤਮਾਸ਼ਾ ਵੇਖਦੇ ਆ ਵੀ Martinengo ਦੇ ਵਿੱਚ ਕੱਪ ਹੈ ਤੇ ਧੁੰਮ ਕੱਢੀ ਹੋਈ ਹੈ। ਬੱਬੂ ਬਾਈ ਚੱਕ ਮੈਂ ਤੇ ਕਰਦੇ ਗੱਲ। ਘਿਓ ਤਾਂ ਘਿਓ ਹੀ ਹੁੰਦਾ ਹੈ। ਉਹ ਲੱਖ 18 ਬਰਗਰ ਪੀਜ਼ੇ ਘਿਓ ਤਾਂ ਘਿਓ ਹੀ ਹੁੰਦਾ ਹੈ। ਲਓ ਸਾਹਮਣੇ ਮੇਰੇ ਵੀਰੋ, ਬਾਈ ਜੀ ਨੋਟਿਸ। ਮੈਚ ਕਹਿੰਦੇ ਸਜਿਆ ਪਿਆ ਕਹਿੰਦੇ ਵੀਰੋ, ਭੂਮੇ ਦੀ ਤਿਆਰੀ ਹੋਈ ਮੇਰੇ ਪੰਜਾਬੀ ਵੀਰੋ। ਵਾਓ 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 ਵਾਓ, ਰੋਲਾ ਰੱਪਾ ਰੋਲਾ ਰੱਪਾ, ਸਵਾਦ ਅੱਜ ਦੇ ਮੇਲੇ ਦਾ, ਨਜ਼ਾਰਾ ਅੱਜ ਦੇ ਮੇਲੇ ਦਾ। ਆਓ ਕੌਣ ਆ ਗਿਆ? ਜੈਰੋ ਆ ਗਿਆ ਬੱਬੂ ਬਾਈ ਸ਼ੇਰ ਕਹਾਣੀ। ਉਧਰਲੇ ਪਾਸੇ ਜਾ ਰਹੇ ਤੇ ਕਲਾਈ ਸ਼ਾਹ ਵਧੀਆ ਜੱਫਾ ਲਾਉਣ ਦੀ ਕੋਸ਼ਿਸ਼ ਕਰ ਰਿਹਾ ਪਰ ਜੱਫਾ ਨਹੀਂ ਲੱਗ ਸਕਿਆ। ਉਧਰਲੇ ਪਾਸੇ ਬਰਾੜ ਬੱਗਾ, ਉਹ ਫੌਜੀ ਬੱਗੇ ਦਾ ਪੁੱਤ ਕਬੱਡੀ ਪਾਉਂਦਾ ਹੋਇਆ। ਹੁਣ ਵੇਖਾਂਗੇ ਵੀ ਕੌਣ ਜੱਫਾ ਲਾਵੇਗਾ ਤੇ ਮੇਲਿਆਂ ਦੇ ਵਿੱਚ ਮੇਲੀ ਮਿਰਜ਼ੇ, ਖੇਡਾਂ ਦੇ ਵਿੱਚ ਹਾਣੀ, ਉਹ ਕੁੰਡੀਆਂ ਦੇ ਸਿੰਘ ਫਸ ਗਏ। ਕੋਈ ਨਿਕਲੂ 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 ਨਿਕਲੂ।
ਲਵਲੀ ਧਨੋਆ ਸਾਡੇ ਭਰਾ ਕਹਿੰਦੇ ਵੀ ਜਿਹੜਾ ਜੈਰੋ ਨੂੰ ਜੱਫਾ ਲਾ ਗਿਆ, ਉਹਨੂੰ 100 ਯੂਰੋ ਦਿੱਤਾ ਜਾਣਾ। ਸਾਹਮਣੇ ਕਹਿੰਦੇ ਜੈਰੋ ਆ ਗਿਆ ਸਿੱਧਵਾਂ ਦੋਨਾ ਪਿੰਡ ਆ ਜਿਹੜੇ ਕਹਿੰਦੇ ਜਲੰਧਰ ਦੇ ਕਹਿੰਦੇ ਕਪੂਰਥਲੇ ਵਿੱਚ ਵਸਿਆ। ਕਬੱਡੀ ਦਾ ਲੋਕਾਂ ਦੇ ਕਹਿੰਦੇ ਆਨੰਦ ਲੈ ਲਿਆ, ਨਜ਼ਾਰਾ ਵੱਖਰਾ। ਢੋਲਾ ਕਹਿੰਦੇ ਕਬੱਡੀ ਪਾ ਰਹੇ ਖੇਡ ਮੈਦਾਨ ਦੇ ਅੰਦਰ। ਆਓ ਮੇਰੇ ਵੀਰੋ, ਢੋਲਾ ਕਹਿੰਦੇ ਕਬੱਡੀ ਪਾ ਰਹੇ। ਆਓ ਸਾਹਮਣੇ ਕਹਿੰਦੇ ਚਰਚੇ ਅੱਜ ਦੇ ਮੇਲੇ ਦੇ ਉਧਰਲੇ ਪਾਸੇ ਐਨ ਨਜ਼ਾਰਾ ਵੱਖਰਾ ਮੇਰੇ ਵੀਰੋ, ਮਾਂ ਖੇਡ ਕਬੱਡੀ ਦਾ ਜੋਰ ਲੱਗਿਆ ਹੋਇਆ। ਉਧਰ ਮੈਂ ਕਹਿੰਦੇ ਧੰਨਵਾਦ ਕਰਦਾ ਸਾਡੇ ਬੜੇ ਵੱਡਾ ਮੱਗਾ ਬੱਬੂ ਜੀ ਸ਼ੇਰੋ ਕਹਾਣੀ। ਉਧਰਲੇ ਪਾਸੇ ਅਗਲੀ ਕਬੱਡੀ ਫੇਰ ਪਾਉਣ ਵਾਸਤੇ ਵਧਿਆ ਹੋਇਆ ਕਿ ਗੱਲਾਂ ਜਿਹੜੇ ਸੱਚੀਆਂ ਮਿਹਨਤਾਂ ਦੇ ਮੁੱਲ ਤਾਂ ਜ਼ਰੂਰ ਪੈਂਦੇ ਨੇ।
ਬਰਾਬਰ ਹੀ ਮੈਚ ਚੱਲਣ ਡਿਆ।
ਉਹ ਨਾਮ ਦੇ ਟੀਵੀ ਵਾਲਿਆਂ ਦੇ ਮੁਕਾਬਲਾ
ਨਹੀਂ ਪੈਣੀ ਜੁੱਤੀ ਇਹ ਤਾਂ।
ਸਾਡੇ ਭਰਾਵਾਂ ਵੱਲੋਂ ਲਾਲੀ ਲਾਲੀ ਬਾਈ ਹੁਣ ਡੇਰਾ ਪੈਣਾ ਮੇਰੇ ਵੀਰੋ, ਬੁਲਾਇਆ ਮੇਰੇ ਭਰਾਵਾਂ ਨੇ ਵੱਡੇ ਮਾਣ। ਹੋ ਗਈ, ਹੋ ਗਈ, ਹੋ ਗਈ, ਹੋ ਗਈ ਮੇਰੇ ਪੰਜਾਬੀਓ।
ਜੈਰੋ ਆ ਗਿਆ ਉਧਰ।
ਤੂੰ ਮੇਰਾ ਪੱਫ ਨਾ ਪਾ ਦੀਂ।
ਨਾ, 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 ਨਾ।
ਉਧਰਲੇ ਪਾਸੇ ਰੇਡ ਪਾਉਣ ਲਈ ਵਧਿਆ ਬੱਬੂ ਜੀ, ਸ਼ੇਰੋ ਕਹਾਣੀ। ਉਧਰਲੇ ਪਾਸੇ ਢੋਲਾ, ਢੋਲਾ ਅੰਮ੍ਰਿਤਸਰੀਆ, ਉਹ ਕਰਾਊ ਬੱਲੇ ਬੱਲੇ। ਦੂਸਰੇ ਪਾਸੇ ਬਲਜੀਤ, ਬਲਜੀਤ, ਨਾ ਹੁੰਦਾ ਹੋਏ ਮੇਰੀ, ਤੇ ਛੱਡਿਆ, ਛੱਡਿਆ, ਵੀਰਾ ਕਦੀ ਨਹੀਂ ਸੀ ਆਉਂਦੀ। ਆਹ ਵੇਖ ਪਟਾਕੇ ਪੈਂਦੀ ਕਬੱਡੀ ਫੇਰ।
ਦੋ ਪੈਗ ਥੱਲੇ ਮਾਰ ਗਿਆ ਤੁਹਾਡੀ ਚੱਪਲ। ਬੀਅਰ ਅੱਗੇ ਜੱਸ ਮਿਊਜ਼ਿਕ ਨੇ ਪਿਆਤੀ ਸੀ। ਪਤਾ ਨਹੀਂ ਉਹਦਾ?
ਚਰਚੇ ਹੋਣੇ ਮੇਰੇ ਵੀਰੋ।
ਜੱਸ ਮਿਊਜ਼ਿਕ ਦਾ ਪਤਾ ਨਾ? ਇੱਕ ਬੀਅਰ ਉਹਨੇ ਪਿਆਤੀ ਆਉਂਦੇ ਆਉਂਦੇ ਹੀ।
ਰੇਡ, ਰੇਡ, ਇਧਰਲੇ ਪਾਸੇ ਜੋਬਨ।
ਆ ਜੋਬਨ ਦਾ ਚੱਲਿਆ ਹੀ ਨਹੀਂ ਵਿਚਾਰਾ, ਇਹ ਨਹੀਂ ਚੱਲਿਆ ਵਿਚਾਰਾ। ਪਿਛਲੇ ਸਾਲ ਬੜੇ ਪੜਾਕੇ ਪਾਏ ਇਹਨੇ, ਤਾਂ ਹੀ ਇਹਦੇ ਪਰ ਪੈਸੇ ਲੱਗ ਗਏ ਤੇ। ਉਧਰ ਜੈਰੋ, ਵਾਹ ਜੀ ਵਾਹ। ਉਹ ਗੁੱਤ ਜੀ ਸੱਟਦਾ ਇਹਦੇ, ਹੁਣ ਥੱਪੜ ਧਰੂਗਾ ਦੇਖੀਂ ਇਹ।
ਸਵਾਦ, ਸਵਾਦ, ਸਵਾਦ ਹੈ ਮੇਰੇ ਵੀਰੋ, ਕਮਾਲ, ਕਮਾਲ ਹੋਈ ਪਈ ਹੈ ਮੇਲੇ ਦੀ। ਲੈ ਵੀ ਲਾਲੀ ਬਾਈ, ਬਰਾੜ ਬਾਈ, ਜੱਗੀ ਬਾਈ, ਮਨਪ੍ਰੀਤ ਬਾਈ, ਐਨ ਮੇਰੇ ਵੀਰੋ ਰੋਮੀ ਬਾਈ।
ਓਏ, ਲਿੰਗ। ਉਹ ਕੀ ਕਰਨ ਡਿਆ ਵਿੱਚ? ਰੰਧਾਵਾ। ਰੰਧਾਵਾ ਕਰਨ ਡਿਆ।
ਨਾ,
ਨਾ, ਨਾ, ਨਾ, ਤਗੜਾ ਭਾਈ, ਤਗੜਾ ਮੁੰਡਾ।
ਆ ਚੱਲਿਆ ਮੁੰਡਾ ਅਮਰੀਕਾ ਵਾਲਾ, ਕਹਿੰਦੇ ਜੋਨੀ। ਇਹ ਦੁਬਾਰਾ ਉੱਠਿਆ ਕਹਿੰਦੇ ਕੈਲੀਫੋਰਨੀਆ ਵਾਲਾ। ਭੱਜ ਲਾ ਕੇਰਾਂ ਮਿੱਤਰਾ, ਭੱਜ ਲਾ, ਬਚਾ ਲਾ ਇੱਜ਼ਤ ਭੋਰਾ ਮਾੜੀ ਮੋਟੀ। ਜਾ ਲਾ ਲਾ ਵੀ ਲੈ ਗਿਆ ਵੀ ਜੋਨੀ ਨੰਬਰ।
ਬੰਦ ਕਰਿਓ।
ਉਹ ਤਾੜੀਆਂ ਮਾਰ ਦੋ, ਫੂਕ ਦੋ, ਵਿਚਾਰੇ ਨੇ ਮਸਾਂ ਨੰਬਰ ਲਿਆ।
ਤਗੜਾ ਭਾਊ, ਤਗੜਾ ਬੜਾ।
ਜੇ ਆਪਾਂ 500 ਲਾ ਆਂਦੇ ਆ, ਦਿਲ ਘਟ ਜਾਣਾ ਦਾ ਦਿਲ।
ਵੱਜ ਗਏ 500।
500 ਅਸੀਂ ਤਾਂ ਇੰਡੀਆ ਵਾਲਾ ਦੇਣਾ ਦਾ ਮੇਰੇ ਵੀਰ, ਅਸੀਂ ਕਿਹੜੇ ਬਾਹਰ ਵਾਲਾ ਦੇਣਾ ਦਾ।
ਅਸੀਂ ਨਾਂ ਲਿਆ ਕਿਹੜਾ 500? ਦਾਈ ਵੀਗਾ ਆਈ ਓ ਜੋਨੀ।
ਇਹ ਆ ਕਹਿੰਦੇ ਮੁੰਡਾ ਜੋਨੀ, ਕਹਿੰਦੇ ਜੋਨੀ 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 ਜੈਸ ਪਾਪਾ, ਇਹ ਆ ਮੁੰਡਾ ਜੋਨੀ ਕਹਿੰਦੇ ਮੁੰਡਿਓ।
ਰੀਲਾਂ ਵੇਖੋ ਕਿੰਨੀਆਂ ਸਰੇ। ਓਏ ਸ਼ੁਰਲੀ ਬਣਿਆ ਬਣਿਆ ਜਹਾਜ਼ ਬਣਿਆ ਈ। ਸਰਦਾਈ ਦੀ ਖੁਸ਼ਬੂ ਕਿਉਂ ਆਉਂਦੀ ਮੈਨੂੰ?
ਹੂੰ
ਮੈਂ ਉਹਦੀ ਪ੍ਰੈਕਟਿਸ ਵੇਖ ਲਈ, ਮੁੰਡਾ ਵਾਰਮ ਅਪ ਹੋਣ ਡਿਆ, ਸਪਲਿਟ ਟੇਢੀ ਲਾਉਣ ਡਿਆ, ਜਿੱਦਾਂ ਬਾਸਕਟਬਾਲ 'ਚ ਨਹੀਂ ਪਾਉਂਦੇ ਉਦਾਂ ਸਪਲਿਟ ਲਾਈ ਇਹਨੇ, ਬਾਕੀ ਸਾਰਿਆਂ ਨੇ ਸਿੱਧੀ ਲਾਈ।
ਹਾਂ। ਲਓ ਵੀ ਕਹਿੰਦੇ Martinengo italy ਦਾ ਪਹਿਲਾ ਐਡਾ ਬੜਾ ਟੂਰਨਾਮੈਂਟ ਹੋਇਆ ਇਹ ਵੀ ਕਹਿੰਦੇ।
ਕਪੂਰਥਲੇ ਜ਼ਿਲ੍ਹੇ ਦਾ ਮੱਲ ਕਿ ਆਇਆ ਪ੍ਰੀਤਾ ਗਿਆ ਸਾਹਮਣੇ ਸਾਹਮਣੇ ਸਾਹਮਣੇ, ਕਮਾਲ ਕਮਾਲ। ਇਹ ਫੈਸਲੇ ਜਿਹੜੇ ਕਹਿੰਦੇ ਸੋਚ ਕੇ ਕੀਤੇ ਜਾਣੇ ਆ। ਜੀਤੀ ਲਈ ਲੌਂਗ ਤੇ ਮੁਕੱਦਮਾ ਭਾਰੀ। ਉਹ ਥਾਣੇਦਾਰਾ ਫੈਸਲਾ ਸੋਚ ਕੇ ਕਰੀ, ਸੋਚ ਕੇ ਕਰੀ। ਇਹ ਪੁਆਇੰਟ ਜਿਹੜਾ ਹੋਲਡ ਕੀਤਾ ਗਿਆ ਜੀ
ਪੁਆਇੰਟ ਜਿਹੜਾ ਹੋਲਡ ਕੀਤਾ ਗਿਆ ਹੈ, ਪਰ ਸਾਹਮਣੇ ਵੇਖਾਂਗੇ ਰੇਡ ਪਾਉਣ ਲਈ, ਰੇਡ ਪਾਉਣ ਲਈ ਬਿੱਲਾ ਲੱਭਣੇ ਲਾਲ ਵਾਜੇ। ਲਓ ਸਾਹਮਣੇ ਕਹਿੰਦੇ ਉਧਰਲੇ ਪਾਸੇ ਨੌਜਵਾਨ ਕਹਿੰਦੇ ਅਗਲੀ ਰੇਡ ਪਾਉਣ ਲਈ ਸਮਰ ਗੁੱਜਰ ਇਸ ਵੇਲੇ ਕਹਿੰਦੇ ਵਾਧਾ ਖੇਡ ਮੈਦਾਨ ਅੰਦਰ ਵੇਖਿਆ ਉਧਰਲੇ ਪਾਸੇ ਚਾਰ ਕਹਿੰਦੇ ਮੇਰੇ ਵੀਰੋ ਖਿਡਾਰੀ ਇਸ ਵੇਲੇ ਦਿਮਾਗ ਲਾ ਰਹੇ ਆ, ਭਲਵਾਨ ਲੱਗਿਆ ਹੋਇਆ, ਧਿਆਨ ਚਰਚੇ ਹਰਿਆਣੇ ਵਾਲੇ ਦੀ ਵੀ ਹੈ, ਪਰ ਉਹ ਸਾਹਮਣੇ ਮੋਇਸਿਆ ਵੇਖ ਲਾ ਉਧਰ
ਨੇ ਉਹ ਬੱਬਰ ਸ਼ੇਰੀ ਰਹਿੰਦੇ ਗੁੱਜੇ ਕੌਣ ਠੋਕ ਕਿਸਾਨਾਂ ਨੂੰ ਸਾਗਰਾਂ ਵਿੱਚ ਨਹੀਂ ਪੈਂਦੇ ਕੁੱਜੇ। ਉਧਰ ਜੀਤਾ ਕਰਮੋਨੇ ਵਾਲਾ, ਨਾਲ ਮੇਜਰ ਵਾਲੇ ਤੇ ਨਾਲ ਸੁੱਖ ਸੁੱਖੋ ਸਾਡਾ ਭਰਾ ਜੇ ਮਾਰ।
ਲਓ ਸਾਹਮਣੇ ਕਹਿੰਦੇ ਕਮਾਲ ਹੋਈ ਪਈ ਹੈ ਮੇਰੇ ਵੀਰੋ, ਅੱਜ ਦੇ ਮੇਲਾ ਬੰਨਿਆ ਹੋਇਆ। ਰਿਸ਼ਪਾਲ, ਰਿਸ਼ਪਾਲ ਦੇ ਪਾਸੇ ਸਮਰ ਗੁੱਜਰ ਮੇਰੇ ਵੀਰੋ ਕਮਾਲ ਕਰ ਗਏ। ਖੇਡ ਮੈਦਾਨ ਦੇ ਅੰਦਰ ਵੇਖਾਂਗੇ ਐਨ ਚਰਚੇ ਮੇਲੇ ਦੇ ਗੱਲਾਂ ਕਹਿੰਦੇ ਹੋ ਰਹੀਆਂ। ਆਓ ਸਾਹਮਣੇ ਮੇਰੇ ਵੀਰੋ ਅਗਲੀ ਰੇਡ ਜਾ ਰਹੇ
ਜੈਰੋ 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 ਬਾਈ, ਕੱਟ ਕਰ ਲੱਤ ਥੋੜਾ ਕੁਲਵਿੰਦਰ ਬਾਈ, ਸੈੱਟ ਕਰ ਲਈ, ਹੁਣ ਕਰੇ ਸੈੱਟ ਆ ਇਹ ਜੈਰੋ।
ਲਾ ਬੱਲੇ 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 ਬੱਲੇ। ਸਵਾਦ
ਸਵਾਦ ਸਵਾਦ ਨਾਲ ਖੇਡ ਕਬੱਡੀ ਦਾ। ਐਨ ਕਹਿੰਦੇ ਜੈਰੋ ਦੀ ਯਾਰੀ ਭਿੰਦੇ ਬੋਕਸਰ ਨਾਲ, ਨਾਲ ਕਹਿੰਦੇ ਕਾਪੇ ਨੂੰ ਬੜਾ ਪਿਆਰ ਸਾਡੇ ਭਰਾ ਦਾ, ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਆ ਜੀ। ਲੈ ਵਿਸ਼ਾਲ ਸ਼ੇਰੀ ਕਹਾਣੀ।
ਲਓ ਸਾਹਮਣੇ ਕਹਿੰਦੇ ਬਿੱਲੇ ਦੀ ਰੇਡ ਪੈ ਰਹੀ ਹੈ ਮੇਰੇ ਵੀਰੋ ਖੇਡ ਮੈਦਾਨ ਦੇ ਅੰਦਰ। ਉਧਰਲੇ ਪਾਸੇ ਕਹਿੰਦੇ ਬਿੱਲਾ ਰੇਡ ਪਾ ਰਿਹਾ ਹੈ, ਪਰ ਉਹ ਚਰਚੇ ਚਰਚੇ ਚਰਚੇ।
ਲੈ ਵੀ ਵਿਸ਼ਾਲ ਕਰਾ ਹੁਣ ਨੌਜਵਾਨਾਂ ਸੁਣ ਕੇ ਯਾਰਾ, ਉਧਰ ਵਿਚੈਂਸਾ ਪਲੱਸ ਬਰੋਨਾ ਦੇ ਜਿੰਨੇ ਵੀ ਜਾਫੀ ਜੱਫੇ ਲਾਉਣਗੇ, ਸੁੱਖਾ ਸ਼ੇਰਗਿੱਲ ਕਹਿੰਦਾ 50-50 ਯੂਰੋ ਦਿੱਤੇ ਜਾਣੇ ਆ।
ਆਹ 50-50 ਯੂਰੋ ਦਿੱਤੇ, 5-5 ਹਜ਼ਾਰ ਕਹਿੰਦੇ ਰੁਪਈਆ ਵੀ ਦਿੱਤਾ ਜਾਣਾ ਮੋਇਸਿਆ। ਇਹ ਇੰਡੀਅਨ ਕਰੰਸੀ ਵੀ ਬਣਦੀ ਹੈ ਜਾ ਕੇ ਇੰਡੀਆ ਦੇ ਵਿੱਚ। ਲਓ ਸਾਹਮਣੇ ਕਹਿੰਦੇ ਮੇਰੇ ਵੀਰੋ ਚਰਚੇ ਉਧਰਲੇ ਪਾਸੇ ਸਵਾਦ ਕਬੱਡੀ ਦਾ ਐਨ ਨਜ਼ਾਰਾ ਬੰਨਿਆ ਹੋਇਆ ਸਵਾਦ ਕਹਿੰਦੇ ਮੇਰੇ ਵੀਰੋ। ਆਓ ਜੀ ਅਗਲੀ ਰੇਡ ਪਾਉਣੀ, ਮੰਨਾ ਆ ਗਿਆ ਫੇਰ, ਕਹਿੰਦੇ ਮੰਨਾ ਆ ਗਿਆ ਮੇਰੇ ਵੀਰੋ ਖੇਡ ਮੈਦਾਨ ਅੰਦਰ। ਲਓ ਮੰਨੇ ਦੀ ਰੇਡ ਪੈ ਰਹੀ ਹੈ, ਚਾਰ ਚੁਫੇਰੇ ਲੋਕ ਆਨੰਦ ਮਾਣਦੇ ਆ ਚੱਲਦੇ ਮੈਚ ਦਾ। ਐਨ ਕਹਿੰਦੇ ਮੇਰੇ ਵੀਰੋ ਨਜ਼ਾਰਾ ਬੰਨਿਆ ਹੋਇਆ ਹੈ। ਲਓ ਸਾਹਮਣੇ ਵੇਖਾਂਗੇ ਚਾਰਾਂ ਦੇ ਵਿੱਚ ਕਿਹੜਾ ਖਿਡਾਰੀ ਬੱਲੇ ਬੱਲੇ ਕਰਵਾਵੇਗਾ। ਮੋਇਸੇ ਅੰਦਰਲੇ ਪਾਸੇ ਧਿਆਨ ਪਾਣਾ,
ਇਧਰਲੇ ਪਾਸੇ ਧਿਆਨ ਪਾ ਲਿਆ, ਪਰ ਸਾਹਮਣੇ ਫੂਲਾਂ ਵਾਲੇ ਭਰਾ ਸਾਡੇ ਨੇ ਕਹਿੰਦੇ ਦੇਰ ਦੀਆਂ ਵੱਡੀਆਂ ਕੁਰਬਾਨੀਆਂ ਹੋਈਆਂ ਨੇ। ਆ ਮੰਨਾ ਮੌਸੀਆਂ ਵਾਲਾ, ਲਓ ਬੱਲੇ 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 ਬੱਲੇ। ਸਵਾਦ ਸਵਾਦ ਮੰਨਾ ਮੌਸੀਆਂ ਦੀ ਧਰਤੀ ਦਾ। ਉਧਰ ਗੁਰਸੇਵਕ ਖੱਟਰਾ ਸਾਡਾ ਭਰਾ, ਨਾਲ ਕਹਿੰਦੇ ਰਾਜਾ ਮਾਨ, ਜੰਟੂ ਸਰਪੰਚ, ਉਹ ਚੱਕਰ ਫਾਰ ਵਾਲੇ, ਨਾਲ ਕਹਿੰਦੇ ਗੋਬਿੰਦ ਸਾਡਾ ਭਰਾ ਲਵਾ ਜੋੜਾ, ਬੜਾ ਧੰਨਵਾਦ ਹੈ ਵਿਸ਼ੇਸ਼ ਤੌਰ ਤੇ। ਉਹ ਵੱਡੇ ਬਾਈਆਂ ਦਾ ਵੱਡਾ ਧੰਨਵਾਦ ਹੈ।
ਆਹ ਲਗਾ ਕੇ ਕਹਿੰਦੇ
ਫੋਟੋ ਜ਼ਮਾਨਾ ਕਿ ਯਾਦਗਾਰ ਲਈ ਸਾਂਭ ਕੇ ਰੱਖ ਲੈ ਫੋਟੋ ਇਕੱਠਿਆਂ ਦੀ, ਕਿ ਵਕਤ ਬੀਤਿਆ ਸ਼ੀਸ਼ੇ ਕਦੇ ਆਹ ਵਿਖਾਉਂਦੇ ਨਹੀਂ ਹੁੰਦੇ, ਇਹ ਯਾਦਾਂ ਨੇ।
ਉਧਰ ਵਿਸ਼ੇਸ਼ ਤੌਰ ਤੇ ਧੰਨਵਾਦ ਹੈ।